ਕਿ ਅਸੀਂ ਇੱਕ Industrial Advisory Commission ਬਣਾ ਰਹੇ ਹਾਂ, ਜਿਹਦੇ ਵਿੱਚ ਹਰ ਫੀਲਡ ਦੇ ਵਿੱਚ ਬੰਦੇ ਚੁਣੇ, ਜਿਵੇਂ ਪੱਚੀ ਪੱਚੀ ਕੁ ਅਸੀਂ ਸੈਕਟਰ ਜਿਹੜੇ ਨੇ, ਪੱਚੀ ਜਾਂ ਛੱਬੀ, ਉਹ ਆਇਡੈਂਟੀਫਾਈ ਕੀਤੇ ਨੇ, ਟੈਕਸਟਾਈਲ ਦੇ, ਰੀਅਲ ਸਟੇਟ ਦੇ, ਐਮਐਸਐਮਈ ਦੇ, ਜਿਹੜੀ ਫਾਰਮਾ ਫਾਰਮਾਸਿਊਟੀਕਲ ਦੇ, ਇਸ ਤੋਂ ਇਲਾਵਾ ਚਮੜੇ ਵਾਲਿਆਂ ਦੇ, ਜਿਵੇਂ ਜਲੰਧਰ 'ਚ ਚਮੜੇ ਦੀ ਫੈਕਟਰੀਆਂ ਨੇ, ਐਦਾਂ ਦੇ ਛੱਬੀ ਨੇ। ਅਸੀਂ ਉਹਨਾਂ ਨੂੰ ਕਿਹਾ, ਤੁਸੀਂ ਦਿਓ ਗਿਆਰਾਂ ਬੰਦੇ, ਕਮਿਸ਼ਨ ਤੁਸੀਂ ਬਣਾਓ ਆਪਦਾ ਟੈਕਸਟਾਈਲ ਦਾ, ਗਿਆਰਾਂ ਬੰਦੇ ਦਿਓ ਤੇ ਤੁਹਾਡਾ ਚੇਅਰਮੈਨ ਦਿਓ ਕਿ ਆਹ ਸਾਡਾ ਚੇਅਰਮੈਨ ਹੋਊਗਾ, ਤੇ ਅਸੀਂ ਉਸ ਚੇਅਰਮੈਨ ਨੂੰ, ਜੋ ਵੀ ਐਡਵਾਈਜ਼ਰੀ ਬੋਰਡ ਦਾ ਕਮਿਸ਼ਨ ਦਾ ਚੇਅਰਮੈਨ ਹੋਊਗਾ, ਅਸੀਂ ਉਹਨੂੰ ਕੈਬਨਿਟ ਦਾ ਰੈਂਕ ਵੀ ਦੇਵਾਂਗੇ ਤਾਂ ਕਿ ਉਹਨੂੰ ਉਹਦੀ ਚੱਲੇ ਅਫਸਰਾਂ ਦੇ ਵਿੱਚ ਕੋਈ ਗੱਲ ਚੇਂਜ ਕਰਾਉਣੀ ਹੈ। ਤੇ ਨਾਲ ਜੇ ਟੈਕਸਟਾਈਲ ਦੀ ਪ੍ਰੋਬਲਮ ਹੈ ਇਕੱਲੇ ਦੀ, ਤਾਂ ਜ਼ਰੂਰੀ ਨਹੀਂ ਕਿ ਉਹਨਾਂ ਨੂੰ ਇਨਵੈਸਟ ਪੰਜਾਬ ਦੇ ਕਿਸੇ ਜਾਂ ਇੰਡਸਟਰੀਅਲ ਜੋ ਪੰਜਾਬ ਸਰਕਾਰ ਦੇ ਇੰਡਸਟਰੀਅਲ ਜਿਹੜੇ ਸੰਮੇਲਨ ਹੁੰਦੇ ਨੇ, ਉਹਦੇ 'ਚ ਆ ਕੇ ਗੱਲ ਕਰਨੀ ਪਵੇ। ਉਹ ਇਕੱਲੇ ਵੀ ਆ ਸਕਦੇ ਆ, ਉਹ ਦੋ ਬੰਦੇ ਵੀ ਭੇਜ ਸਕਦੇ, ਟੈਕਸਟਾਈਲ ਦੀ ਆਹ ਪ੍ਰੋਬਲਮ ਹੈ ਜੀ, ਤਾਂ ਇਮੀਡੀਏਟਲੀ ਹੱਲ ਕਰਾਂਗੇ। ਇਸੇ ਤਰ੍ਹਾਂ ਹੀ ਖੇਤੀ ਦਾ ਕਰਾਂਗੇ ਜੀ। ਖੇਤੀ ਬਾਰੇ ਕੋਈ ਕੋਈ ਮਾਹਰਾਂ ਦੀ ਜਿਹੜੀ ਕਮੇਟੀ, ਉਹਨਾਂ ਤੋਂ ਲੈ ਕੇ, ਜਿਵੇਂ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਹੈ, ਸਾਥੋਂ ਨਾਮ ਮੰਗੇ ਸੀ, ਅਸੀਂ ਦਿੱਤੇ ਚੰਗੇ ਅਫਸਰਾਂ ਦੇ ਪੁੱਛ ਕੇ ਕਿ ਕੌਣ ਇਹੋ ਜਿਹਾ ਹੋ ਸਕਦਾ ਜਿਹੜਾ ਜਿਹਨੂੰ ਖੇਤੀ ਬਾਰੇ ਵੱਧ ਤੋਂ ਵੱਧ ਟੈਕਨੀਕਲ ਗੱਲਾਂ ਪਤਾ ਹੋਣ, ਤੋਂ ਪੀਏਯੂ ਤੋਂ ਅਸੀਂ ਪੁੱਛ ਕੇ ਅਸੀਂ ਨਾਮ ਦਿੱਤੇ ਕਿ ਅਸੀਂ ਇੱਕ Industrial Advisory Commission ਬਣਾ ਰਹੇ ਹਾਂ, ਜਿਹਦੇ ਵਿੱਚ ਹਰ ਫੀਲਡ ਦੇ ਵਿੱਚ ਬੰਦੇ ਚੁਣੇ, ਜਿਵੇਂ ਪੱਚੀ ਪੱਚੀ ਕੁ ਅਸੀਂ ਸੈਕਟਰ ਜਿਹੜੇ ਨੇ, ਪੱਚੀ ਜਾਂ ਛੱਬੀ, ਉਹ ਆਇਡੈਂਟੀਫਾਈ ਕੀਤੇ ਨੇ, ਟੈਕਸਟਾਈਲ ਦੇ, ਰੀਅਲ ਸਟੇਟ ਦੇ, ਐਮਐਸਐਮਈ ਦੇ, ਜਿਹੜੀ ਫਾਰਮਾ ਫਾਰਮਾਸਿਊਟੀਕਲ ਦੇ, ਇਸ ਤੋਂ ਇਲਾਵਾ ਚਮੜੇ ਵਾਲਿਆਂ ਦੇ, ਜਿਵੇਂ ਜਲੰਧਰ 'ਚ ਚਮੜੇ ਦੀ ਫੈਕਟਰੀਆਂ ਨੇ, ਐਦਾਂ ਦੇ ਛੱਬੀ ਨੇ। ਅਸੀਂ ਉਹਨਾਂ ਨੂੰ ਕਿਹਾ, ਤੁਸੀਂ ਦਿਓ ਗਿਆਰਾਂ ਬੰਦੇ, ਕਮਿਸ਼ਨ ਤੁਸੀਂ ਬਣਾਓ ਆਪਦਾ ਟੈਕਸਟਾਈਲ ਦਾ, ਗਿਆਰਾਂ ਬੰਦੇ ਦਿਓ ਤੇ ਤੁਹਾਡਾ ਚੇਅਰਮੈਨ ਦਿਓ ਕਿ ਆਹ ਸਾਡਾ ਚੇਅਰਮੈਨ ਹੋਊਗਾ, ਤੇ ਅਸੀਂ ਉਸ ਚੇਅਰਮੈਨ ਨੂੰ, ਜੋ ਵੀ ਐਡਵਾਈਜ਼ਰੀ ਬੋਰਡ ਦਾ ਕਮਿਸ਼ਨ ਦਾ ਚੇਅਰਮੈਨ ਹੋਊਗਾ, ਅਸੀਂ ਉਹਨੂੰ ਕੈਬਨਿਟ ਦਾ ਰੈਂਕ ਵੀ ਦੇਵਾਂਗੇ ਤਾਂ ਕਿ ਉਹਨੂੰ ਉਹਦੀ ਚੱਲੇ ਅਫਸਰਾਂ ਦੇ ਵਿੱਚ ਕੋਈ ਗੱਲ ਚੇਂਜ ਕਰਾਉਣੀ ਹੈ। ਤੇ ਨਾਲ ਜੇ ਟੈਕਸਟਾਈਲ ਦੀ ਪ੍ਰੋਬਲਮ ਹੈ ਇਕੱਲੇ ਦੀ, ਤਾਂ ਜ਼ਰੂਰੀ ਨਹੀਂ ਕਿ ਉਹਨਾਂ ਨੂੰ ਇਨਵੈਸਟ ਪੰਜਾਬ ਦੇ ਕਿਸੇ ਜਾਂ ਇੰਡਸਟਰੀਅਲ ਜੋ ਪੰਜਾਬ ਸਰਕਾਰ ਦੇ ਇੰਡਸਟਰੀਅਲ ਜਿਹੜੇ ਸੰਮੇਲਨ ਹੁੰਦੇ ਨੇ, ਉਹਦੇ 'ਚ ਆ ਕੇ ਗੱਲ ਕਰਨੀ ਪਵੇ। ਉਹ ਇਕੱਲੇ ਵੀ ਆ ਸਕਦੇ ਆ, ਉਹ ਦੋ ਬੰਦੇ ਵੀ ਭੇਜ ਸਕਦੇ, ਟੈਕਸਟਾਈਲ ਦੀ ਆਹ ਪ੍ਰੋਬਲਮ ਹੈ ਜੀ, ਤਾਂ ਇਮੀਡੀਏਟਲੀ ਹੱਲ ਕਰਾਂਗੇ। ਇਸੇ ਤਰ੍ਹਾਂ ਹੀ ਖੇਤੀ ਦਾ ਕਰਾਂਗੇ ਜੀ। ਖੇਤੀ ਬਾਰੇ ਕੋਈ ਕੋਈ ਮਾਹਰਾਂ ਦੀ ਜਿਹੜੀ ਕਮੇਟੀ, ਉਹਨਾਂ ਤੋਂ ਲੈ ਕੇ, ਜਿਵੇਂ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਹੈ, ਸਾਥੋਂ ਨਾਮ ਮੰਗੇ ਸੀ, ਅਸੀਂ ਦਿੱਤੇ ਚੰਗੇ ਅਫਸਰਾਂ ਦੇ ਪੁੱਛ ਕੇ ਕਿ ਕੌਣ ਇਹੋ ਜਿਹਾ ਹੋ ਸਕਦਾ ਜਿਹੜਾ ਜਿਹਨੂੰ ਖੇਤੀ ਬਾਰੇ ਵੱਧ ਤੋਂ ਵੱਧ ਟੈਕਨੀਕਲ ਗੱਲਾਂ ਪਤਾ ਹੋਣ, ਤਾਂ ਪੀਏਯੂ ਤੋਂ ਅਸੀਂ ਪੁੱਛ ਕੇ ਅਸੀਂ ਨਾਮ ਦਿੱਤੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।